ਫਰੇਜ਼ਰ ਦੇ ਕੰਢੇ ਤੇ ਖੜ੍ਹਿਆਂ ਗੰਗਾ ਦੀ ਯਾਦ ਆਉਂਦੀ ਹੈ। ਗੰਗਾ ਦੀ ਯਾਦ ਆਇਆਂ ਗੁਰੂ ਨਾਨਕ ਸਾਹਿਬ ਦੀ ਉਹ ਸਾਖੀ ਦੀ ਯਾਦ ਆਉਂਦੀ ਹੈ, ਜਦੋਂ ਮਹਾਰਾਜ ਹਰਿਦੁਆਰ ਗਏ ਤੇ ਗੰਗਾ ਦੇਵੀ, ਸੂਰਜ ਪ੍ਰਕਾਸ਼ ਦੀ ਕਮਾਲ ਦੀ ਸਾਖੀ ਹੈ ਵੀ ਗੰਗਾ ਦੇਵੀ ਜਲ ਤੋਂ, ਪਾਣੀ ਤੋਂ, ਨਦੀ ਤੋਂ ਬਾਹਰ ਆਉਂਦੀ ਹੈ ਤੇ ਬੋਲਦੇ ਹੈ ਕਵੀ ਸੰਤੋਖ ਸਿੰਘ ਕਿ ਜਦੋਂ ਗੰਗਾ ਬਾਹਰ ਆਉਂਦੀ ਹੈ ਤਾਂ ਬਰਫ਼ ਦੀ ਮੂਰਤੀ ਬਣ ਕੇ ਬਾਹਰ ਆਉਂਦੀ ਹੈ, ਬਰਫ਼ ਦੀ ਮੂਰਤੀ ਦੇ ਰੂਪ ਵਿੱਚ ਬਾਹਰ ਆਉਂਦੀ ਹੈ। ਮਹਾਰਾਜ ਦੇ ਮੂਹਰੇ ਆਉਂਦੀ ਹੈ, ਉਹਦੇ ਹੱਥ 'ਚ ਥਾਲ ਫੜਿਆ ਹੋਇਆ ਜਿਹਦੇ ਵਿੱਚ ਮੋਤੀ, ਹੀਰੇ, ਹੋਰ ਪਦਾਰਥ, ਸੋਨਾ। ਮਹਾਰਾਜ ਦੇ ਅੱਗੇ ਆ ਕੇ ਖੜ੍ਹਦੀ ਹੈ। ਮਹਾਰਾਜ ਕਹਿੰਦੇ, ਹੁਕਮ ਕਰੋ ਭਾਈ। ਕਹਿੰਦੀ, ਮਹਾਰਾਜ, ਭੇਟਾ ਲੈ ਕੇ ਆਈ ਹਾਂ ਤੁਹਾਡੇ ਲਈ। ਮਹਾਰਾਜ ਕਹਿੰਦੇ, ਭਾਈ, ਇਹ ਸਾਡੇ ਕੀ ਕੰਮ ਹੈ? ਜਿਹੜਾ ਸੋਨਾ, ਚਾਂਦੀ, ਹੀਰੇ, ਮੋਤੀ, ਇਹ ਸਾਡੇ ਕਿਸੇ ਕੰਮ ਨਹੀਂ। ਉਹ ਕਹਿੰਦੀ, ਮਹਾਰਾਜ, ਜਿਹੜੀਆਂ ਮੇਰੇ 'ਚ ਸਭ ਤੋਂ ਕੀਮਤੀ ਸ਼ੈ ਆ, ਉਹ ਮੈਂ ਤੁਹਾਡੇ ਚਰਨਾਂ 'ਚ ਭੇਟ ਕਰਨ ਵਾਸਤੇ ਲਿਆਈ ਹਾਂ। ਮਹਾਰਾਜ ਭਾਈ ਸਾਹਿਬ ਨੂੰ ਕਹਿੰਦੇ ਆ, ਭਾਈ ਮਰਦਾਨਾ ਜੀ ਨੂੰ, ਕਿ ਭਾਈ ਜੀ, ਇਹਨੂੰ ਲੈ ਜਾਓ ਸਰਾਫਾਂ ਕੋਲੇ ਤੇ ਬਦਲਾ ਕੇ ਪੈਸੇ ਲੈ ਕੇ ਤੇ ਉਹਨਾਂ ਪੈਸਿਆਂ ਦੀ ਰਸਦ ਲਿਆਓ ਤੇ ਇੱਥੇ ਲੰਗਰ ਚਲਾਈਏ। ਗੰਗਾ ਉਹ ਭੇਟਾਵਾਂ ਭਾਈ ਮਰਦਾਨਾ ਜੀ ਨੂੰ ਦਿੰਦੀ ਹੈ। ਸੱਚੇ ਪਾਤਸ਼ਾਹ ਗੰਗਾ ਨੂੰ ਖੜੋਤੀ ਨੂੰ ਵੇਖ ਕੇ ਫੇਰ ਕਹਿੰਦੇ ਆ, ਭਾਈ, ਹੋਰ ਕੋਈ ਹੁਕਮ? ਤਾਂ ਗੰਗਾ ਮਹਾਰਾਜ ਅੱਗੇ ਖੜ੍ਹੀ ਬੋਲਦੀ ਹੈ ਕਿ ਮਹਾਰਾਜ, ਹਜ਼ਾਰਾਂ ਲੱਖਾਂ ਸਾਲਾਂ ਤੋਂ ਲੋਕ ਮੇਰੇ ਵਿੱਚ ਆ ਕੇ ਇਸ਼ਨਾਨ ਕਰਦੇ ਆ ਤੇ ਆਪਦੇ ਪਾਪ ਧੋ ਕੇ ਜਾਂਦੇ ਆ। ਮਹਾਰਾਜ, ਉਹ ਤਾਂ ਆਪਦੇ ਪਾਪ ਧੋ ਜਾਂਦੇ ਆ, ਪਰ ਮੇਰੇ ਤਾਂ ਸਿਰ ਉਹਨਾਂ ਪਾਪਾਂ ਦਾ ਭਾਰ ਹੋ ਜਾਂਦਾ। ਮੇਰੇ ਪਾਪ ਕਿਵੇਂ ਲਹਿਣਗੇ ਮਹਾਰਾਜ? ਜਿਹੜੇ ਮੈਂ ਲੋਕਾਂ ਦੇ ਇਕੱਠੇ ਕਰ ਰਹੀ ਹਾਂ, ਉਹ ਮੇਰੇ ਸਿਰੋਂ ਕਿਵੇਂ ਲਹਿਣਗੇ? ਕਹਿੰਦੇ ਸੱਚੇ ਪਾਤਸ਼ਾਹ ਜਵਾਬ ਦਿੰਦੇ ਆ, ਕਵੀ ਸੰਤੋਖ ਸਿੰਘ ਲਿਖਦੇ ਆ ਕਿ ਹਜ਼ਾਰਾਂ ਲੱਖਾਂ ਸਾਲਾਂ ਬਾਅਦ ਕੋਈ ਮਹਾਂਪੁਰਸ਼ ਆਇਆ ਕਰੂਗਾ ਜੋ ਤੁਹਾਡੇ ਵਿੱਚ ਇਸ਼ਨਾਨ ਕਰੂਗਾ ਤੇ ਤੁਹਾਡੇ ਸਾਰੇ ਪਾਪ ਨਾਲ ਲੈ ਜਾਊਗਾ। ਤੇ ਕਹਿੰਦੇ ਗੰਗਾ ਦੋਵੇਂ ਹੱਥ ਜੋੜ ਕੇ ਖੜ੍ਹੀ ਮਹਾਰਾਜ ਨੂੰ ਕਹਿੰਦੀ ਹੈ, ਸੱਚੇ ਪਾਤਸ਼ਾਹ, ਫਿਰ ਤੁਸੀਂ ਕਰੋਗੇ ਇਸ਼ਨਾਨ? ਮਹਾਰਾਜ ਕਹਿੰਦੇ, ਇਸੇ ਲਈ ਤਾਂ ਆਏ ਆ। ਹੁਣ ਕਮਾਲ ਦੀ ਸਿੱਖਿਆ ਇਹ ਸਾਖੀ ਤੋਂ ਇਹ ਮਿਲਦੀ ਹੈ ਕਿ ਗੰਗਾ, ਜਿਹਦੇ ਵਿੱਚ ਸਾਰੀ ਲੋਕਾਈ ਦੁਨੀਆ ਆਪਦੇ ਪਾਪ ਧੋਂਦੀ ਹੈ, ਉਹ ਆਪਦੇ ਪਾਪ ਧੋਣ ਲਈ ਗੁਰੂ ਨਾਨਕ ਸਾਹਿਬ ਅੱਗੇ ਹੱਥ ਜੋੜ ਕੇ ਖੜ੍ਹੀ ਹੈ। ਤੇ ਸਿੱਖ ਨੇ ਇਹ ਗੱਲ ਇੱਥੋਂ ਸਮਝਣੀ ਹੈ ਕਿ ਗੰਗਾ ਇਸ਼ਨਾਨ ਦੀ ਥਾਂ ਉਹ ਥਾਂ ਦਾ ਇਸ਼ਨਾਨ ਕਰੋ ਜਿੱਥੇ ਜਾ ਕੇ ਗੰਗਾ ਵੀ ਆਪਦੇ ਪਾਪ ਧਵਾਉਂਦੀ ਹੈ। ਸੋ ਤਾਤਪਰਿਆ ਇਹ ਹੈ ਕਿ ਗੁਰਬਾਣੀ, ਗੁਰਬਾਣੀ ਤੋਂ ਵੱਡੀ ਤਾਕਤ ਕੋਈ ਦੁਨੀਆ ਦੇ ਵਿੱਚ ਹੈ ਨਹੀਂ। ਉਹ ਗੁਰਬਾਣੀ ਜਿਹੜੀ ਗੁਰੂ ਨਾਨਕ ਦੇਵ ਜੀ ਦੇ ਮੁਖ ਤੋਂ ਫੁੱਟਦੀ ਹੈ, ਜਿਹੜੀ ਪ੍ਰਗਟ ਹੁੰਦੀ ਹੈ, ਉਹ ਗੁਰਬਾਣੀ ਦੇ ਵਿੱਚ ਗੋਤੇ ਲਾ ਕੇ ਆਪਦੇ ਪਾਪ ਜਨਮਾਂ ਜਨਮਾਂ ਦੇ ਗੰਗਾ ਵੀ ਧੋਂਦੀ ਹੈ। ਤਾਂ ਸਿੱਖ ਹੈ ਜਿਹੜਾ, ਉਹ ਕਿਉਂ ਨਹੀਂ ਉਹ ਪਾਪ ਆਪਦੇ ਗੁਰਬਾਣੀ ਦੇ ਵਿੱਚ ਧੋ ਸਕੂਗਾ? ਸੱਚੇ ਪਾਤਸ਼ਾਹ ਕਹਿੰਦੇ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।